ਹੁਣ ਤਾਂ ਬਹੁਤ ਬੁਰਾ ਹਾਲ ਹੈ ਜੀ, ਬਰਸਾਤਾਂ ਕਰਕੇ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਟੈਟਿੰਗ ਹੈ।
ਗਾਹਕ ਕਿੰਨਾ ਕੁ ਆ ਰਿਹਾ ਵਾ, ਵਪਾਰ ਕਿੰਨਾ ਕੁ ਚੱਲ ਰਿਹਾ ਵਾ?
ਗਾਹਕ ਨਹੀਂ ਜੀ ਹੈਗਾ, ਬਿਲਕੁਲ ਨਹੀਂ ਹੈਗਾ। ਹਜ਼ਾਰ ਰੁਪਈਆ ਦੀ ਸੇਲ ਵੀ ਨਹੀਂ ਹੈਗੀ।
ਜਾਣਾ ਤੇ ਜਾਣਾ ਪਊ ਜੀ, ਗਰੀਬ ਬੰਦੇ ਸਾਰੇ ਕਿੱਥੇ ਜਾਣਗੇ? ਤੇ ਪੇਟ ਸਾਡੇ ਕਿਸੇ ਕੋਲ ਪੈਸਾ ਨਹੀਂ, ਰੋਟੀ ਖਾਣ ਜੋਗਾ ਪੈਸਾ ਨਹੀਂ ਹੈ। ਲੋਕੀ ਬਹੁਤ ਆਵਾ ਦਵਾ ਹੋਏ, ਸਾਰਾ ਹਿਮਾਚਲ ਰੁੜ ਗਿਆ, ਸਾਰਾ ਪੰਜਾਬ ਰੁੜ ਗਿਆ।
ਸਾਨੂੰ ਕਾਰਪੋਰੇਸ਼ਨ ਨੇ ਤੰਗ ਕੀਤਾ ਹੋਇਆ, ਨਜਾਇਜ਼ ਧੱਕਾ ਕਰਦੇ ਆ, ਮਾਰਕੀਟ ਵਾਲੇ ਸ਼ਿਕਾਇਤਾਂ ਕਰਦੇ ਸਾਡੀਆਂ। ਕੋਈ ਦੀਨ ਧਰਮ ਨਹੀਂ ਹੈਗਾ, ਇੱਕ ਲੇਡੀਜ਼ ਨੂੰ ਇੰਨਾ ਕੁ ਤੰਗ ਕਰਕੇ ਰੱਖਿਆ ਹੋਇਆ।
ਪੰਜਾਬ ਦੇ ਵਿੱਚ ਹੜ੍ਹਾਂ ਦਾ ਮਾਰ ਲਗਾਤਾਰ ਜਾਰੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਏ ਨੇ ਤੇ ਪੰਜਾਬ ਦੇ ਲੋਕਾਂ ਨੂੰ ਹੜ੍ਹਾਂ ਵਿੱਚ ਡੁਬਾ ਕੇ ਲੈ ਗਏ ਨੇ। ਇਸ ਵਕਤ ਮੈਂ Ludhiana ਦੇ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅ, ਵਪਾਰੀਆਂ ਦਾ ਹਾਲ ਤੁਹਾਨੂੰ ਦਿਖਾਵਾਂਗਾ। ਅ, ਮੇਰੇ ਨਾਲ ਵਪਾਰੀ ਨੇ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਚਿਹਰਾ ਚਿਹਰਾ ਦੇ ਉੱਤੇ ਮਾਯੂਸ ਚਿਹਰੇ ਨੇ ਇਹਨਾਂ ਦੇ, ਕਿਉਂਕਿ ਇਸ ਵਕਤ ਮੈਂ ਭਾਰਤ ਦੀ ਸਭ ਤੋਂ ਵੱਡੀ ਮਾਰਕੀਟ ਦੇ ਵਿੱਚ ਮੌਜੂਦ ਹਾਂ, ਏਸ਼ੀਆ ਮਾਰਕੀਟ, ਜਿੱਥੇ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਲੋਕ ਇੱਥੇ ਆਉਂਦੇ ਨੇ। ਅ, ਵੱਖ-ਵੱਖ ਇੱਥੇ ਲੋਕ ਆਪਣਾ ਸਮਾਨ ਲੈ ਕੇ ਆਪਣੇ ਸ਼ਹਿਰਾਂ ਦੇ ਵਿੱਚ ਲੈ ਕੇ ਜਾਂਦੇ ਨੇ ਤੇ ਉਸ ਤੋਂ ਬਾਅਦ ਸੇਲ ਕਰਦੇ ਨੇ। ਹਿਮਾਚਲ ਦੇ ਵਿੱਚ ਕਾਫੀ ਭਾਰੀ ਮਾਰ ਪਈ ਹੈ, ਕਿਉਂਕਿ ਹਿਮਾਚਲ ਦੇ ਵਿੱਚ ਤਰਾਹੀ ਤਰਾਹੀ ਹੋਈ ਪਈ ਹੈ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਤਰਾਹੀ ਤਰਾਹੀ ਹੋਈ ਪਈ ਹੈ। ਪਾਣੀ ਦਾ ਪਾਣੀ ਲਗਾਤਾਰ ਹਰ ਇੱਕ ਨੂੰ ਆਪਣੀ ਚਪੇਟ ਦੇ ਵਿੱਚ ਲੈਂਦਾ ਹੋਇਆ ਨਜ਼ਰ ਆ ਰਿਹਾ। ਮੇਰੇ ਨਾਲ ਕੁਝ ਗੱਲਬਾਤ ਕਰਾਂਗੇ ਵਪਾਰੀ ਨੇ। ਅ, ਸਰ ਸਤਿ ਸ਼੍ਰੀ ਅਕਾਲ। ਮੌਸਮ ਦੇ ਨਾਲ ਕੁਦਰਤ ਦਾ ਕਹਿਰ ਅਤੇ ਕੁਦਰਤੀ ਮਾਰ ਬੜੀ ਹੀ ਭਾਰੀ ਪਈ ਹੈ ਇਨਸਾਨ ਦੇ ਉੱਤੇ, ਤੇ ਅ, ਸਭ ਤੋਂ ਵੱਡੀ ਏ- ਏਸ਼ੀਆ ਦੀ ਮਾਰਕੀਟ ਹੈ, ਤੇ ਕਿਸ ਤਰ੍ਹਾਂ ਅ, ਵਪਾਰ ਚੱਲ ਰਿਹਾ ਵਾ, ਕਿਸ ਤਰ੍ਹਾਂ ਗਾਹਕ ਆ ਰਿਹਾ ਵਾ, ਕਿਸ ਤਰ੍ਹਾਂ ਬਾਹਰੋਂ ਲੋਕ ਮਾਲ ਲੈ ਕੇ ਆ ਰਹੇ ਆ, ਪਹਿਲੇ ਨਾਲ ਟਾਈਮ ਕਿਹੋ ਜਿਹਾ ਸੀਗਾ ਤੇ ਹੁਣ ਵਾਲਾ ਟਾਈਮ ਕਿਹੋ ਜਿਹਾ ਹੈ?
ਹੁਣ ਤਾਂ ਬਹੁਤ ਬੁਰਾ ਹਾਲ ਹੈ ਜੀ, ਬਰਸਾਤਾਂ ਕਰਕੇ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਟੈਟਿੰਗ ਹੈ। ਅਸੀਂ ਵੀ ਚੌੜੇ ਬਾਜ਼ਾਰ ਦੇ ਵਾਸੀ ਹਾਂ, ਕੰਮ ਕਰਦੇ ਹਾਂ। ਸਾਡੇ ਕੋਲ ਵੀ ਪੰਜ ਸੱਤ ਜਾਣੇ ਕੰਮ ਕਰਨ ਵਾਲੇ ਬੰਦੇ ਆ, ਅਸੀਂ ਆਪ ਇੱਥੇ ਸਾਰਾ ਗਰੁੱਪ ਹੈ ਸਾਡਾ, ਤੇ ਬਿਲਕੁਲ ਬੁਰਾ ਹਾਲ ਹੈ। ਪਾਣੀ ਦੀ ਇੰਨੀ ਜ਼ਿਆਦਾ ਤਕਲੀਫ ਹੋ ਰਹੀ ਹੈ ਵੀ ਪੈਸਾ ਹੈ ਹੀ ਨਹੀਂ, ਕਾਰੋਬਾਰ ਹੈ ਹੀ ਨਹੀਂ, ਹਜ਼ਾਰ ਰੁਪਏ ਦੀ ਸੇਲ ਨਹੀਂ ਹੈ, ਲੱਗਣ ਦਾ ਟਾਈਮ ਹੀ ਨਹੀਂ ਮਿਲਦਾ। ਬਿਨਾਂ ਛੱਤ ਤੋਂ ਅਸੀਂ ਬੈਠੇ ਹਾਂ, ਬਿਨਾਂ ਛੱਤ ਤੋਂ ਫੜੀ ਲਾ ਕੇ ਬੈਠੇ ਹਾਂ। ਜਦੋਂ ਸਾਰੀ ਦਿਹਾੜੀ ਬਰਸਾਤ ਪੈਂਦੀ ਹੈ, ਜਿਹੜੇ ਮੁੰਡੇ ਸਾਡੇ ਕੋਲ ਕੰਮ ਕਰਦੇ ਨੇ, ਅਸੀਂ ਉਹਨਾਂ ਨੂੰ ਦਿਹਾੜੀਆਂ ਦਾ ਦੇ ਕੇ ਭੇਜਣਾ ਹੀ ਪੈਣਾ ਨਾ। ਤੇ ਸਾਡੀ ਚਾਹੇ ਸੇਲ ਹੁੰਦੀ ਹੈ, ਨਹੀਂ ਹੁੰਦੀ ਹੈ, ਘੱਟ ਹੈ, ਵੱਧ ਹੈ, ਅਸੀਂ ਉਹਨਾਂ ਨਾਲ ਗੁਜ਼ਾਰਾ ਕਰਦੇ ਪਏ ਹਾਂ। ਤੇ ਬਹੁਤ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ। ਪਰਮਾਤਮਾ ਦੇ ਅੱਗੇ ਬੇਨਤੀ ਹੈ ਹੱਥ ਜੋੜ ਕੇ ਵੀ ਪਰਮਾਤਮਾ ਬਚਾ ਸਾਰਿਆਂ ਨੂੰ, ਬਚਾ ਸਾਰਿਆਂ ਦਾ ਟਾਈਮ ਵਧੀਆ ਲਿਆ। ਸਾਰੇ ਡਿਊਟੀਆਂ ਆਪਣੀਆਂ ਦੇ ਰਹੇ ਨੇ, ਸਾਡੇ ਐਮ ਐਲ ਏ ਵੀ ਦੇ ਰਹੇ ਨੇ, ਪੱਪੀ ਵੀ ਦੇ ਰਹੇ ਨੇ ਭਾਜੀ, ਤੇ ਇੱਧਰ ਬੱਗਾ ਜੀ ਵੀ ਦੇ ਰਹੇ ਨੇ, ਬੜੀ ਸੇਵਾ ਕਰ ਰਹੇ ਨੇ। ਅਸੀਂ ਇਹੀ ਕਹਿੰਦੇ ਹਾਂ ਵੀ ਇਹ ਵੀ ਸੇਵਾ ਕਰੀ ਜਾਣ, ਜਿੱਦਾਂ ਅਸੀਂ ਪਬਲਿਕ ਵਾਲੇ ਆ, ਅਸੀਂ ਵੀ ਇਹਨਾਂ ਦੇ ਨਾਲ ਜੁੜ ਕੇ ਰਹਿੰਦੇ ਆ ਵੀ ਇਹ ਵੀ ਇੱਦਾਂ ਕਰਨ ਵੀ ਜਿਹੜੀ ਪਰਮਾਤਮਾ ਬਰਸਾਤ ਨੂੰ ਕਾਬੂ ਰੱਖੇ, ਨਾ ਆਵੇ ਬਰਸਾਤ।
ਅੱਛਾ ਅੱਛਾ ਅ, ਗਾਹਕ ਕਿੰਨਾ ਕੁ ਆ ਰਿਹਾ ਵਾ, ਵਪਾਰ ਕਿੰਨਾ ਕੁ ਚੱਲ ਰਿਹਾ ਵਾ, ਕਿੰਨਾ ਕੁ ਰੋਜ਼ ਦੀ ਗਰੋਥ ਇਨਕਮ ਹੋ ਰਹੀ ਹੈ?
ਗਾਹਕ ਨਹੀਂ ਜੀ ਹੈਗਾ, ਬਿਲਕੁਲ ਨਹੀਂ ਹੈਗਾ।
ਬਿਲਕੁਲ ਗਾਹਕ
ਹਜ਼ਾਰ ਰੁਪਈਆ ਦੀ ਸੇਲ ਵੀ ਨਹੀਂ ਹੈਗੀ ਹੁਣ ਤੱਕ। ਅਸੀਂ ਦੇਖ ਲਓ, ਸੌ ਰੁਪਈਆ ਦੀ ਵੱਡਿਆ, ਡੇਢ ਸੌ ਰੁਪਏ ਦੀ ਆਈਟਮ ਹੈ, ਡੇਢ ਸੌ ਰੁਪਈਆ ਦੀ ਵੱਡਿਆ ਹੋਣਾ। ਤੇ ਕੋਈ ਗੱਲ ਨਹੀਂ ਹੈ ਨਹੀਂ, ਚਲੋ ਕੋਈ ਗੱਲ ਨਹੀਂ, ਕੰਮ ਅਸੀਂ ਚੱਲੇ ਇੱਦਾਂ ਹੀ। ਬਰਸਾਤਾਂ ਰੁਕਣ, ਪਰਮਾਤਮਾ ਰੋਕੇ, ਕਾਰੋਬਾਰ ਚੱਲੇ ਵਧੀਆ ਤਰੀਕੇ ਨਾਲ, ਅਸੀਂ ਰੋਟੀ ਪਾਣੀ ਆਪਣਾ ਚਲਾਈਏ ਔਰ ਖਾਈਏ। ਹੋਰ ਬਸ ਇਹੀ ਪਰਮਾਤਮਾ।
ਅੱਛਾ, ਬਰਸਾਤ ਲਗਾਤਾਰ ਅੜਤਾਲੀ ਘੰਟੇ ਹੁੰਦੀ ਰਹੀ ਕੱਲ ਦੀ, ਤੇ ਹੁਣ ਤੱਕ ਅ, ਕਿਸ ਤਰ੍ਹਾਂ ਦਾ ਮਾਰ ਤੁਹਾਨੂੰ ਝੇਲਣੀ ਪਈ ਕੱਲ ਤੋਂ?
ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ। ਅਸੀਂ ਵੀ ਘਰ ਦੇ ਵਿੱਚ, ਮੁਹੱਲੇ ਦੇ ਵਿੱਚ ਗਣਪਤੀ ਸਾਹਿਬ ਰੱਖੇ ਨੇ। ਗਣਪਤੀ ਦਾ ਪੂਜਾ ਵਾਸਤੇ ਵੀ ਸਾਨੂੰ ਇੰਨੀ ਮੁਸ਼ਕਲ ਆ ਰਹੀ ਹੈ ਤੇ ਬਰਸਾਤ ਕਾਰਨ ਗਲੀ ਦੇ ਵਿੱਚ ਲਾਉਂਦੇ ਹਾਂ, ਸਾਂਝਾ ਲਾਉਂਦੇ ਹਾਂ, ਸਾਰੇ ਅਸੀਂ ਸੇਵਾ ਕਰਦੇ ਹਾਂ। ਪਰ ਅਸੀਂ ਆਪਣੇ ਟਾਈਮ ਸਿਰ ਹੁਣ ਗਣਪਤੀ ਜੀ ਦੇ ਕੋਲ ਵੀ ਜਾ ਕੇ ਬਹਿ ਜਾਈਦਾ ਬਰਸਾਤ ਵਿੱਚ ਵੀ। ਪਰਮਾਤਮਾ ਉਦੋਂ ਘੰਟਾ ਡੇਢ ਘੰਟਾ ਸਾਨੂੰ ਬਚਾ ਦੇ ਦਿੰਦਾ ਰਾਤ ਵੇਲੇ ਵੀ ਜਿਹੜਾ ਅਸੀਂ ਗਣਪਤੀ ਦੀ ਭਜਨ ਕਰ ਸਕੀਏ ਤੇ ਹਾਜ਼ਰੀ ਲਵਾ ਸਕੀਏ। ਉਸ ਤੋਂ ਬਾਅਦ ਫੇਰ ਬਰਸਾਤ ਚਾਲੂ ਹੋ ਜਾਂਦੀ ਹੈ।
ਅ, ਭਾਜੀ, ਕਿਸ ਤਰ੍ਹਾਂ ਦੇ ਹਾਲਾਤ ਹੋਏ ਪਏ ਨੇ, ਕਿਸ ਤਰ੍ਹਾਂ ਦਾ ਹਾਲਾਤ ਬਾਜ਼ਾਰ ਦੇ ਵਿੱਚ ਹੋਏ ਪਏ ਨੇ, ਹਾਲਾਤ ਕਿਸ ਤਰ੍ਹਾਂ ਦੇ ਤੁਸੀਂ ਦੇਖ ਪਾ ਰਹੇ ਹੋ ਬਾਜ਼ਾਰ ਦੇ ਵਿੱਚ?
ਬਹੁਤ ਵਿਗੜੇ ਹਾਲਾਤ, ਬਹੁਤ ਵਿਗੜੇ ਚੁੱਕੇ ਆ। ਪਾਣੀ ਦੀ ਚਪੇਟ 'ਚ ਸਾਰੀ ਦੁਨੀਆ ਆਈ ਸੀ, ਸਾਰਾ ਪੰਜਾਬ ਆ ਗਿਆ। ਬਹੁਤ ਅਫਸੋਸ ਹੈ ਸਾਨੂੰ ਤੇ, ਬਹੁਤ ਮਾੜੀ ਗੱਲ ਹੈ ਜਿਹੜਾ ਪਾਣੀ ਆ ਗਿਆ ਸਾਰੇ ਪੰਜਾਬ ਦੇ ਵਿੱਚ। ਹਜੇ ਬਾਰਿਸ਼ ਰੁਕਣ ਦਾ ਚਾਂਸ ਨਹੀਂ ਆ ਰਿਹਾ। ਲੋਕੀ ਬਹੁਤ ਆਵਾ ਦਵਾ ਹੋਏ, ਬੱਚੇ ਨਿੱਕੇ ਨਿੱਕੇ ਹੋ ਗਏ, ਸਾਰਾ ਹਿਮਾਚਲ ਰੁੜ ਗਿਆ, ਸਾਰਾ ਪੰਜਾਬ ਰੁੜ ਗਿਆ। ਕੁਛ ਅਸੀਂ ਅਰਦਾਸ ਕਰਦੇ ਆ ਵਾਹਿਗੁਰੂ ਅਰਦਾਸ ਮੀਂਹ ਬਾਰਿਸ਼ ਬੰਦ ਹੋਵੇ, ਲੋਕੀ ਆਪਣੇ ਆਪਣੇ ਟਿਕਾਣੇ ਤੇ ਬਹਿਣ ਜਾ ਕੇ। ਬਸ ਇਹ ਅਰਦਾਸ ਸਾਡੇ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਅਸੀਂ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਸਭ ਦਾ ਭਲਾ ਕਰੀ, ਸਭ ਦਾ। ਜਾ- ਜਾਨ ਹੈ ਤੇ ਜਾਨ ਹੈ, ਜਾਨ ਹੈ ਤੇ ਜਾਨ ਹੈ ਬਾਊ ਜੀ। ਗਰੀਬ ਬੰਦੇ ਸਾਰੇ ਕਿੱਥੇ ਜਾਣਗੇ? ਸਿਰਫ ਪੇਟ ਸਾਡੇ, ਕਿਸੇ ਕੋਲ ਪੈਸਾ ਨਹੀਂ, ਰੋਟੀ ਖਾਣ ਜੋਗਾ ਪੈਸਾ ਨਹੀਂ ਹੈ। ਸਭ ਆਵਾਜਾਰੀ ਦੁਨੀਆ ਹੋ ਗਈ ਸਭ।
ਹਾਲਾਤ ਮੈਂ ਦੇਖ ਪਾ ਰਿਹਾ, ਇਕਨੋਮੀ ਨਹੀਂ ਬਿਲਕੁਲ ਅ, ਨੀਚੇ ਡਿੱਗਦੀ ਹੋਈ ਨਜ਼ਰ ਆ ਰਹੀ ਹੈ। ਤੁਹਾਡੇ ਅ, ਦੇਖਣ ਦੇ ਨਾਲ ਕਿਸ ਤਰ੍ਹਾਂ ਦਾ ਅ, ਗਾਹਕ ਰਹਿ ਗਿਆ ਵਾ, ਆਣਾ ਜਾਣਾ, ਵਪਾਰੀ ਕਿ- ਵਪਾਰ ਕਿਸ ਤਰ੍ਹਾਂ ਰਹਿ ਗਿਆ ਵਾ?
ਵਪਾਰ ਖਤਮ ਹੋ ਗਿਆ ਬਾਊ ਜੀ। ਸਾਰੇ ਸਾਡੇ ਸ਼ਹਿਰ 'ਚ ਆਉਂਦੇ ਸੀ, ਪੰਜਾਬ 'ਚ ਆਉਂਦੇ ਸੀ, ਸਾਡੇ ਪਿੰਡਾਂ ਛਾਵਾਂ ਦੇ ਆਉਂਦੇ ਸੀ। ਉਹ ਪਿੰਡਾਂ ਪਿੰਡਾਂ ਵਾਲੇ ਗਾਹਕ ਨਹੀਂ ਆ ਰਹੇ, ਕੁਛ ਨਹੀਂ ਆ ਰਿਹਾ। ਉਹ ਸ਼ਹਿਰੀ ਗੱਲ ਸੇਲ ਨਹੀਂ ਹੈਗੀ ਸ਼ਹਿਰਾਂ ਦੇ ਕੰਮ 'ਚ ਆਪਣੇ 'ਚ। ਜ਼ੀਰੋ ਕੰਮ ਹੋ ਗਿਆ, ਖਤਮ ਹੋ, ਠੱਪ ਹੋ ਗਿਆ ਬਸ।
ਅੱਛਾ, ਮੇਰੇ ਨਾਲ ਇੱਕ ਮਹਿਲਾ ਵੀ ਨੇ। ਮੈਮ, ਤੁਸੀਂ ਤਾਂ ਬੜੇ ਐਕਸਪੀਰੀਅੰਸਦਾਰ ਲੱਗਦੇ ਹੋ, ਕਿਉਂਕਿ ਕਿਸ ਤਰ੍ਹਾਂ ਦਾ ਵਪਾਰ ਚੱਲ ਰਿਹਾ ਬਾਜ਼ਾਰ ਦੇ ਵਿੱਚ? ਕਿਉਂਕਿ ਇੱਕ ਅ, ਜਦੋਂ ਘਰੋਂ ਇੱਕ ਲੇਡੀ ਤੁਰਦੀ ਹੈ ਸ਼ਾਪਿੰਗ ਕਰਨ ਲਈ, ਗਿਆਰਾਂ ਬਾਰਾਂ ਵਜੇ ਤੱਕ ਹੀ ਤੁਰਦੀਆਂ ਨੇ ਲੇਡੀਆਂ, ਕਿਉਂਕਿ ਜਲਦੀ ਸ਼ਾਪਿੰਗ ਕਰਕੇ ਘਰ ਵੀ ਵਾਪਸ ਜਾਣਾ ਹੁੰਦਾ ਹੈ। ਕਿਸ ਤਰ੍ਹਾਂ ਦਾ ਮਾਹੌਲ ਰਹਿ ਗਿਆ ਹੁਣ, ਕਿਸ ਤਰ੍ਹਾਂ ਦਾ ਵਪਾਰ ਰਹਿ ਗਿਆ?
ਪਹਿਲੀ ਗੱਲ ਤਾਂ ਸਰ, ਮੈਂ ਇੱਧਰ ਫੜੀ ਲਾਨੀ ਹਾਂ, ਮੈਂ ਖੁਦ ਕੰਮ ਕਰਦੀ ਹਾਂ। ਮੈਂ ਹੁਣ ਆਈ ਹਾਂ, ਰਾਹੋਂ ਰੋਡ ਤੋਂ ਆਈ ਹਾਂ। ਦੇਖੋ ਕਿੰਨਾ ਕਿੰਨਾ ਪਾਣੀ ਪਾਰ ਕਰਕੇ ਕੰਮ ਪਿੱਛੇ ਸਾਨੂੰ ਭੱਜਣਾ ਪੈਂਦਾ।
ਤੇ ਬਾਕੀ ਕੰਮ ਦਾ ਤਾਂ ਬਿਲਕੁਲ ਹੀ ਬ- ਅ, ਖਤਮ ਹੋ ਗਿਆ ਕੰਮ। ਅਸੀਂ ਤਾਂ ਆਪ ਹੁਣ ਇੰਨੇ ਪਰੇਸ਼ਾਨ ਹੈ, ਸਾਡੇ ਘਰਾਂ ਤੱਕ ਵੀ ਪਾਣੀ ਪਹੁੰਚ ਗਿਆ ਰਾਹੋਂ ਰੋਡ ਵਿੱਚ। ਕੋਈ ਕੰਮ ਦਾ ਹੁਣ ਰਿਹਾ ਹੀ ਨਹੀਂ ਜੀ। ਆਪਾਂ ਹੁਣ ਇਹ ਦੇਖਣ ਆਏ ਹਾਂ ਕਿ ਬ- ਬਾਜ਼ਾਰ ਦਾ ਮਾਹੌਲ, ਆਪਣਾ ਸਮਾਨ ਪਿਆ ਹੁੰਦਾ ਇੱਥੇ ਸਾਰਾ, ਸਭ ਕੁਝ ਠੀਕ ਹੈ। ਕੰਮ ਦਾ ਤਾਂ ਹੈ ਹੀ ਨਹੀਂ ਹੁਣ, ਬਿਲਕੁਲ ਖਤਮ ਹੋ ਗਿਆ।
ਕਿੰਨਾ ਕੁ ਪਰਸੈਂਟੇਜ ਰਹਿ ਗਿਆ ਤੁਹਾਡੇ ਕੰਮ ਨੂੰ? ਕਿੰਨਾ ਕੁ ਮਾਰ
ਬਿਲਕੁਲ ਮੈਂ ਕਹਿੰਦੀ ਹਾਂ ਇੱਕ ਪਰਸੈਂਟ ਵੀ ਨਹੀਂ ਰਿਹਾ ਕੰਮ, ਤਾਂ ਹੀ ਅਸੀਂ ਲਗਾ ਹੀ ਨਹੀਂ ਰਹੇ ਬਿਲਕੁਲ ਵੀ। ਬਾਰਿਸ਼ ਇੰਨੀ, ਕੰਮ ਤਾਂ ਬਿਲਕੁਲ ਖਤਮ ਹੋ ਗਿਆ।
ਇੱਕ ਤਾਂ ਕੰਮ ਹੈ ਨਹੀਂ ਜੀ ਬਾਜ਼ਾਰ ਵਿੱਚ, ਇੱਕ ਕਾਰਪੋਰੇਸ਼ਨ ਬਹੁਤ ਆ ਰਹੀ ਹੈ ਬਾਜ਼ਾਰ 'ਚ, ਇੰਨੀ ਜ਼ਿਆਦਾ ਕਾਰਪੋਰੇਸ਼ਨ ਆ ਰਹੀ ਹੈ, ਕੋਈ ਲੋਕੀ ਫੋਨ ਕਰੀ ਜਾ ਰਹੇ ਨੇ, ਕਾਰਪੋਰੇਸ਼ਨ ਆਈ ਜਾ ਰਹੀ ਹੈ, ਮਾਲ ਚੱਕ ਕੇ ਲਿਜਾਈ ਜਾ ਰਹੀ ਹੈ। ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਏ ਦਾ, ਦੋ ਤਿੰਨ ਤਿੰਨ ਹਜ਼ਾਰ ਰੁਪਏ ਦਾ ਜੁਰਮਾਨਾ ਕਰੀ ਜਾਂਦੀ ਹੈ, ਕੋਈ ਫਾਇਦਾ ਹੀ ਨਹੀਂ। ਮਾਲ ਚੱਕ ਕੇ ਲੈ ਗਈ, ਮੰਜੇ ਚੱਕ ਕੇ ਲੈ ਗਈ, ਉਲਟਾ ਪਰੇਸ਼ਾਨ ਕਰ ਰਹੀ ਹੈ।
ਪਰ ਅੱਗੋਂ ਸਾਨੂੰ ਮਾਰ ਪੈ ਰਹੀ ਹੈ। ਇੱਕ ਸਾਨੂੰ ਕਾਰਪੋਰੇਸ਼ਨ ਨੇ ਤੰਗ ਕੀਤਾ ਹੋਇਆ, ਨਜਾਇਜ਼ ਧੱਕਾ ਕਰਦੇ ਆ। ਮਾਰਕੀਟ ਵਾਲੇ ਸ਼ਿਕਾਇਤਾਂ ਕਰਦੇ ਸਾਡੀਆਂ, ਜੋ ਕਿ ਅਸੀਂ ਪੰਦਰਾਂ ਸੋਲਾਂ ਸਾਲ ਤੋਂ ਇੱਥੇ ਹੀ ਬੈਠੇ ਆ। ਇੱਕ ਟੇਬਲ ਲੱਗਦਾ ਸਾਡਾ ਤੇ ਸਾਨੂੰ ਉਹ ਵੀ ਨਹੀਂ ਕੰਮ ਕਰਨ ਦਿੰਦੇ। ਮਾਰਕੀਟ ਵਾਲੇ ਵੀ ਇਹੀ ਕਹਿਣਗੇ ਸਿੱਧਾ, ਸਾਡੀ ਬੜੀ ਪਹੁੰਚ ਹੈ ਬਹੁਤ, ਸਾਡੀ ਸਾਡੇ ਨਾਲ ਐਮ ਐਲ ਏ ਬੱਗਾ ਜੀ ਹੈ, ਐਮ ਐਲ ਏ ਸਾਡੇ ਪੱਪੀ ਜੀ ਹੈ। ਦੇਖੋ, ਉਹ ਵੀ ਤਾਂ ਸਾਡੇ ਨਾਲ ਹੈ, ਉਹ ਵੀ ਤਾਂ ਸਾਡੇ ਹੈ। ਵੋਟਾਂ ਸਪੋਰਟ, ਅਸੀਂ ਵੀ ਤਾਂ ਵੋਟਾਂ ਦਿੰਦੇ ਹਾਂ ਨਾ ਉਹਨਾਂ ਨੂੰ। ਦੇਖੋ, ਗਰੀਬ ਬੰਦਾ ਹੀ ਦਿੰਦਾ। ਇਹਨਾਂ ਮਾਰਕੀਟ ਵਾਲਿਆਂ ਦਾ ਕੀ ਹੈ? ਜਦੋਂ ਕਾਂਗਰਸ ਆਂਦੀ ਕਾਂਗਰਸ ਦੇ ਹੋ ਜਾਂਦੇ, ਕੋ- ਜਦੋਂ ਬੀਜੇਪੀ ਆਂਦੀ ਹੈ ਉਦੋਂ ਉਹਨਾਂ ਦੇ ਹੋ ਜਾਂਦੇ ਆ।
ਆਮ ਪਾਰਟੀ ਆਈ,
ਇਹਨਾਂ ਦਾ ਤਾਂ ਕੋਈ ਹੈ ਹੀ ਨਹੀਂ। ਹਾਂਜੀ, ਕੋਈ ਦੀਨ ਧਰਮ ਨਹੀਂ ਹੈਗਾ। ਇੱਕ ਲੇਡੀਜ਼ ਨੂੰ ਇੰਨਾ ਕੁ ਤੰਗ ਕਰਕੇ ਰੱਖਿਆ ਹੋਇਆ। ਮੈਂ ਆਈ ਤਾਂ ਐਡੇ ਮੀਂਹ ਚੋਂ, ਦੇਖੋ ਰਾਹ ਰੋਡ ਕਿੰਨਾ ਪਾਣੀ ਹੁੰਦਾ ਹੈ। ਮੈਂ ਪੂਰੀ ਭਿੱਜੀ ਪਈ ਹਾਂ। ਆਈ ਤਾਂ ਆਈ ਹਾਂ ਕਿ ਕਿਤੇ ਮੇਰਾ ਸਮਾਨ ਜਾਂ ਕੁਛ ਇਹਨਾਂ ਨੇ ਸੁੱਟ ਨਾ ਦਿੱਤਾ ਹੋਵੇ। ਇੱਕ ਰਾਤੋਂ ਰਾਤ ਕਾਰਪੋਰੇਸ਼ਨ ਦੀਆਂ ਮਾਰਕੀਟ ਦੇਖੋ, ਕੋਈ ਕ- ਸਾਡੇ ਇੱਧਰ ਮਾਹੌਲ ਨਹੀਂ ਹੈਗਾ। ਮਾਰਕੀਟ ਖੁਦ ਪੀਲੀਆਂ ਲਾਈਨਾਂ ਲਗਾ ਰਹੀਆਂ ਅ, ਜਾਣ ਕੇ, ਜੋ ਕਿ ਸਰਕਾਰੀ ਕੰਮ ਹੈ, ਉਹ ਸਰਕਾਰ ਹੀ ਕਰ ਸਕਦੀ ਹੈ।
ਆਪ ਹੀ ਲਾਈ ਜਾ ਰਹੇ ਨੇ।
ਅਸੀਂ ਸਾਰਿਆਂ ਕੋਲ ਗਏ ਹਾਂ, ਐਮ ਐਲ ਏ ਪੱਪੀ ਜੀ ਕੋਲ ਗਏ ਹਾਂ, ਉਹ ਵੀ ਕਹਿੰਦੇ ਕਹਿੰਦੇ ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਉਹ ਚਲੋ ਹੈ ਤੁਸੀਂ ਮਾਲ ਲਾਓ, ਉਹਨਾਂ ਨੇ ਇਹ ਕਿਹਾ ਮਾਲ ਲਾਓ, ਕੋਈ ਗੱਲ ਨਹੀਂ, ਗਰੀਬ ਬੰਦੇ ਤੁਸੀਂ ਰੋਟੀ ਖਾਓ।
ਤੁਸੀਂ ਮਾਲ ਲਾਓ, ਤੁਸੀਂ ਮਾਲ ਲਾਓ,
ਲੇਕਿਨ ਸਾਨੂੰ ਬਹੁਤ ਤੰਗ ਕੀਤਾ ਜਾ ਰਿਹਾ ਮਾਰਕੀਟ ਵੱਲੋਂ ਵੀ। ਆਪ ਹੀ ਖੁਦ ਦੇਖੋ, ਪੀਲੀਆਂ ਲਾਈਨਾਂ ਆਪਣੇ ਹੱਥਾਂ ਨਾਲ ਲਾਈਆਂ, ਜੋ ਕਿ ਸਾਡੇ ਕੋਲ ਵੀਡੀਓ ਪਈ ਆ।
ਇੰਨੀ ਇੰਨੀ ਜਗ੍ਹਾ।
ਕਿ ਸਰਕਾਰੀ ਕੰਮ ਮਾਰਕੀਟ ਨਹੀਂ ਕਰ ਸਕਦੀ।
ਬਿਲਕੁਲ, ਅ, ਵਪਾਰੀਆਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਵਾ। ਅ, ਸਾਰੀ ਤੁਸੀਂ ਗੱਲਬਾਤ ਸੁਣੀ। ਮੈਂ ਇੱਕ ਵਾਰੀ ਤਸਵੀਰ ਜਿਹੜੀ ਕਿ ਤੁਹਾਨੂੰ ਬਾਜ਼ਾਰ ਦੀ ਜ਼ਰੂਰ ਦਿਖਾ ਦੇਣਾ ਚਾਹੁੰਦਾ ਵਾਂ। ਅ, ਦੇਖ ਸਕਦੇ ਹੋ ਦੂਰ ਦੂਰ ਤੱਕ ਖਾਲੀ ਪਿਆ ਬਾਜ਼ਾਰ, ਦੂਰ ਦੂਰ ਤੱਕ ਲੋਕ ਜਿਹੜੇ ਆ ਬਾਹਰ ਖੜੇ ਨੇ, ਦੂਰ ਦੂਰ ਤੋਂ ਖਾਲੀ ਪਏ ਆ ਬਾਜ਼ਾਰ। ਹਜੇ ਬਾਰਾਂ ਵੱਜ ਗਏ, ਕਿਉਂਕਿ ਗਿਆਰਾਂ ਵਜੇ ਤੋਂ ਪਹਿਲੇ ਹੀ ਸਾਢੇ ਗਿਆਰਾਂ ਵਜੇ ਤੱਕ ਜਿਹੜਾ ਕਿ ਗਾਹਕ ਆਉਣਾ ਸਟਾਰਟ ਹੋ ਜਾਂਦਾ ਵਾ ਤੇ ਅ, ਬਾਰਾਂ ਵਜੇ ਤੱਕ ਜਿਹੜੀ ਕੀ ਹੈ ਸਾਢੇ ਬਾਰਾਂ ਵਜੇ ਤੱਕ ਰੌਣਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਪਰ ਬਾਜ਼ਾਰ ਜਿਹੜੇ ਕੀ ਆ ਸੁੰਨ ਸਨਾਟਾ ਪਿਆ। ਪੰਜਾਬ ਜਿਹੜਾ ਕੀ ਆ ਅ, ਕਾਫੀ ਹੜ੍ਹਾਂ ਦੇ ਮਾਰ ਝੇਲਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਹੀ ਵਪਾਰ ਦੇ ਵਿੱਚ ਵੀ ਬਹੁਤ ਅਸਰ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜੇਕਰ ਰਸਤਾ ਹੀ ਨਹੀਂ ਰਹੇਗਾ ਤੇ ਫਿਰ ਇੱਥੇ ਮਾਲ ਕਿੱਥੋਂ ਆਏਗਾ, ਅ, ਕੱਪੜਾ ਕਿੱਥੋਂ ਆਏਗਾ, ਅ, ਕਿੱਥੋਂ ਸੇਲ ਹੋਏਗੀ? ਹਜੇ ਇਸ ਦੇ ਉੱਤੇ ਜਿਹੜੀ ਕੀ ਆ ਬਹੁਤ ਚਰਚਾ ਵਿਸ਼ਾ ਵਾ, ਕਿਉਂਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਵਾ ਕਿ ਕਿਤੇ ਨਾ ਕਿਤੇ ਜਿਹੜੀ ਮੌਨਸੂਨ ਦੀ ਤਿਆਰੀ ਹੈ, ਉਹ ਵੀ ਕਿਤੇ ਨਾ ਕਿਤੇ ਤਿਆਰੀ ਦੋ ਮਹੀਨੇ ਪਹਿਲਾਂ ਹੀ ਜਿਹੜੀ ਕਿ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਅਪ੍ਰੈਲ ਦੇ ਮਹੀਨੇ 'ਚ ਹੀ ਪਹਿਲੀ ਸ਼ੁਰੂ ਕਰ ਦੇਣੀ ਚਾਹੀਦੀ, ਕਿਉਂਕਿ ਜੂਨ ਜੁਲਾਈ ਜੂਨ ਜੁਲਾਈ ਅਗਸਤ ਸਤੰਬਰ ਦਾ ਜਿਹੜਾ ਕੀ ਹੈ ਮੌਨਸੂਨ ਦਾ ਸੀਜ਼ਨ ਹੁੰਦਾ। ਕਿਉਂਕਿ ਚਲੋ ਆਪਾਂ ਇੱਕ ਗੱਲ ਕਰੀਏ, ਚਲੋ ਜੇ ਕੁਦਰਤ ਜਾਂ ਬਰਸਾਤ ਨਹੀਂ ਆਉਂਦੀ ਇਹਨਾਂ ਦਿਨਾਂ ਮਹੀਨਿਆਂ ਦੇ ਵਿੱਚ, ਕੁਦਰਤ ਦਾ ਕਦੇ ਵੀ ਕਹਿਰ ਜਿਹੜਾ ਕੀ ਹੈ ਬਟ ਦੇਖਣ ਨੂੰ ਮਿਲ ਸਕਦਾ, ਪਰ ਪ੍ਰਸ਼ਾਸਨ ਨੂੰ ਤੁਰੰਤ ਤਿਆਰੀ ਜਿਹੜੀ ਕੀ ਹੈ ਕਰ ਦੇਣੀ ਜਿਹੜੀ ਕਿ ਸ਼ੁਰੂ ਹੋਣੀ ਚਾਹੀਦੀ ਹੈ। ਪਰ ਦੇਖ ਸਕਦੇ ਹੋ ਸੁੰਨਮ ਸਨਾਟਾ ਵਾ ਤੇ ਰੋਸ ਵੀ ਜਤਾਇਆ ਕਿ ਕਾਰਪੋਰੇਸ਼ਨ ਜਿਹੜੀ ਕਿ ਸਾਨੂੰ ਤੰਗ ਆ ਕੇ ਕਰਦੀ ਹੈ। ਮਾਰਕੀਟ ਵੱਲੋਂ ਕਿਹਾ ਵੀ ਜਾਂਦਾ ਹੈ ਕਿ ਸਾਡੇ ਵਿਧਾਇਕ ਸਾਡੇ ਦੋਸਤ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਜੇਕਰ ਤੁਹਾਡੇ ਦੋਸਤ ਨੇ ਤੇ ਸਾਡੇ ਆਪਣੇ ਨਹੀਂ ਹੈਗੇ, ਅਸੀਂ ਵੀ ਵੋਟਾਂ ਪਾ ਕੇ ਜਿਤਾਇਆ ਵਾ, ਅਸੀਂ ਕਿਹੜਾ ਕੋਈ ਉਹਨਾਂ ਦੇ ਉਹਨਾਂ ਨੂੰ ਨਹੀਂ ਜਿਤਾਇਆ ਹੈਗਾ ਵੋਟਾਂ ਪਾ ਕੇ। ਇਹ ਉਹਨਾਂ ਦਾ ਜਿਹੜਾ ਕੀ ਆਰੋਪ ਵੀ ਲਾਏ ਨੇ ਉਹਨਾਂ ਨੇ ਮਾਰਕੀਟ ਦੇ ਉੱਤੇ ਕਿ ਇਹ ਆ ਸਾਨੂੰ ਗਰੀਬ ਬੰਦਿਆਂ ਨੂੰ ਕੰਮ ਇੱਥੇ ਕਰਨ ਨਹੀਂ ਦਿੰਦੇ ਵੇ। ਇਹ ਵੀ ਜਿਹੜੇ ਕਿ ਰੋਸ ਜਤਾਉਂਦੇ ਵੀ ਨਜ਼ਰ ਆਏ ਨੇ। ਤੇ ਇਸ ਦੇ ਉੱਤੇ ਵਿਧਾਇਕ ਹੋਣੀ ਤੇ ਕਾਰਪੋਰੇਸ਼ਨ ਅਧਿਕਾਰੀ ਹੋਣੀ ਕੀ ਚਰਚਾ ਕਰਨਗੇ, ਕੀ ਕੰਮ ਕਰਨਗੇ ਇਹਨਾਂ ਦੇ ਉੱਤੇ, ਕੀ ਇਹਨਾਂ ਨੂੰ ਕੋਈ ਪਾਰਟਿਕੂਲਰ ਦੁਕਾਨ ਲੈ ਕੇ ਦੇਣਗੇ ਕਿ ਨਹੀਂ ਦੇਣਗੇ? ਕਿਉਂਕਿ ਛੱਤ ਨਾ ਹੋਣਾ, ਦੂਰੋਂ ਚੱਲ ਕੇ ਕਮਾਈ ਕਰਕੇ ਆਣਾ ਬਹੁਤ ਹੀ ਜਿਹੜਾ ਕੀ ਔਖਾ ਵਾ, ਕਿਉਂਕਿ ਢਿੱਡ ਦੇ ਲਈ, ਪੇਟ ਦੇ ਲਈ ਹਰ ਕੋਈ ਬੰਦਾ ਘਰੋਂ ਬਾਹਰ ਨਿਕਲਦਾ ਵਾ, ਰੋਟੀ ਦੇ ਲਈ ਹਰ ਕੋਈ ਬੰਦਾ ਘਰੋਂ ਬਾਹਰ ਨਿਕਲਦਾ ਵਾ। ਖਾਣਾ ਖਾਣਾ ਅਤੇ ਬੱਚਿਆਂ ਨੂੰ ਖਵਾਉਣਾ ਤੇ ਬੱਚਿਆਂ ਦੇ ਸ਼ੌਂਕ ਪੂਰੇ ਕਰਨਾ ਬਹੁਤ ਹੀ ਜਿਹੜੇ ਕੀ ਹੈ ਮਾਪਿਓ ਦਾ ਸੁਪਨਾ ਹੁੰਦਾ ਤੇ ਬੱਚਿਆਂ ਦਾ ਸੁਪਨਾ ਹੁੰਦਾ ਵਾ। ਇਸ ਇਹਦੇ ਵਿੱਚ ਤੁਹਾਡਾ ਕੀ ਕਹਿਣਾ ਵਾ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ, ਸੰਜੇ ਜੀ ਦੇ ਨਾਲ ਯੁਵਮ ਬੇਰੀ ਰਿਪੋਰਟ। ਧੰਨਵਾਦ।